ਅੱਜ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਦੇ ਜ਼ਿਲ੍ਹਾ ਗੁਰਦਾਸਪੁਰ ਦੇ ਜ਼ੋਨ ਤੇਜਾ ਸਿੰਘ ਸੁਤੰਤਰ ਵੱਲੋਂ ਮੀਟਿੰਗ ਕੀਤੀ ਗਈ। ਮੀਟਿੰਗ ਪਿੰਡ ਆਦਿ ਵਿਖੇ ਲਾਈ ਗਈ। ਮੀਟਿੰਗ ਦੀ ਪ੍ਰਧਾਨਗੀ ਜ਼ੋਨ ਪ੍ਰਧਾਨ ਨਿਰਮਲ ਸਿੰਘ ਆਦਿ ਨੇ ਕੀਤੀ ਅਤੇ ਸੰਘਰਸ਼ ਦੀ ਰੂਪਰੇਖਾ ਉਲੀਕਣ ਲਈ ਕਿਸਾਨ ਮਜ਼ਦੂਰਾਂ ਨੂੰ ਹਮੇਸ਼ਾ ਤਿਆਰ ਕਰਨ ਲਈ ਕਿਹਾ ਅਤੇ ਪੰਜਾਬ ਸਰਕਾਰ ਦੇ ਮੰਤਰੀ ਅਤੇ ਵਿਧਾਇਕਾਂ ਦੇ ਘਰਾਂ ਦਾ ਘਿਰਾਓ 5 ਫਰਵਰੀ ਨੂੰ ਕਰਨ ਦੀਆਂ ਤਿਆਰੀਆਂ ਕੀਤੀਆਂ ਗਈਆਂ ਅਤੇ ਕਿਹਾ ਕਿ ਚਿੱਪ ਵਾਲੇ ਮੀਟਰ ਨਹੀਂ ਲੱਗਣ ਦਿੱਤੇ ਜਾਣਗੇ ਅਤੇ ਪਹਿਲਾਂ ਲੱਗੇ ਹੋਏ ਮੀਟਰ ਲਾਹ ਕੇ ਉਦੋਂ ਤੱਕ ਜਮ੍ਹਾਂ ਕਰਵਾਏ ਜਾਣਗੇ ਜਦ ਤੱਕ ਸਰਕਾਰ 2025 ਐਕਟ ਵਾਪਸ ਨਹੀਂ ਲੈਂਦੀ ਅਤੇ ਸਾਰੇ ਕਾਲੇ ਗਰਾਰੀ ਵਾਲੇ ਮੀਟਰ ਬਹਾਲ ਕਰਕੇ ਨਹੀਂ ਲਾਹੁੰਦੀ, ਜਿਹਦੇ ਵਿੱਚ ਫੰਡਾਂ ਦਾ ਵੇਰਵਾ ਅਤੇ ਮੈਂਬਰਸ਼ਿਪ ਦਾ ਵੇਰਵਾ ਕਲੈਕਟ ਕੀਤਾ ਗਿਆ। ਜਿਨ੍ਹਾਂ ਦਾ ਰਹਿ ਗਿਆ, ਉਹਨਾਂ ਨੇ ਭਰੋਸਾ ਦਿੱਤਾ ਕਿ ਜਲਦੀ ਜਮ੍ਹਾਂ ਕਰਾ ਦੇਣਗੇ। ਬਾਕੀ ਵੱਡਾ ਐਕਸ਼ਨ ਜਥੇਬੰਦੀ ਦਾ ਆਉਣ ਵਾਲਾ 5/2/26, 5 ਤਰੀਕ ਵਾਲਾ, ਜਦੋਂ ਪੰਜਾਬ ਸਰਕਾਰ ਦੇ ਮੰਤਰੀਆਂ, ਐਮਐਲਏ ਦੇ ਘਰਾਂ ਦਾ ਘੇਰਾ ਦੀਆਂ ਤਿਆਰੀਆਂ ਸੰਬੰਧੀ ਸਾਰਿਆਂ ਨਾਲ ਵਿਚਾਰ ਸਾਂਝੇ ਕੀਤੇ ਗਏ। ਇਸ ਮੌਕੇ ਹੋਰਨਾਂ ਤੋਂ ਇਲਾਵਾ ਪ੍ਰੈਸ ਸਕੱਤਰ ਸੁਖਦੇਵ ਸਿੰਘ ਅੱਲੜਪਿੰਡੀ, ਸਕੱਤਰ ਕੁਲਵਿੰਦਰ ਸਿੰਘ ਜੋੜਾ, ਸਤਨਾਮ ਸਿੰਘ ਖਜ਼ਾਨਚੀ, ਰਣਬੀਰ ਸਿੰਘ ਡੁਗਰੀ, ਹਰਮੀਤ ਸਿੰਘ ਆਦਿ, ਨਰਿੰਦਰ ਸਿੰਘ ਆਲੀ ਨੰਗਲ, ਨਿਸ਼ਾਨ ਸਿੰਘ ਬਾਊਪੁਰ, ਹਰਕੀਰਤ ਸਿੰਘ ਹੁੱਦਲ, ਗੁਰਮੀਤ ਸਿੰਘ ਬਲਗੜ੍ਹ, ਕਰਨੈਲ ਸਿੰਘ ਮੱਲੀ, ਸੁਖਵਿੰਦਰ ਸਿੰਘ ਅੱਲੜਪਿੰਡੀ, ਕਰਨੈਲ ਸਿੰਘ ਆਦਿ, ਦੀਪਕ ਕੁਮਾਰ ਆਦਿ ਸ਼ਾਮਲ ਸਨ।
ਬੋਰਡ ਜਿਹੜਾ ਉਹਦੇ 'ਚ ਘਾਟੇ 'ਚ ਜਾ ਰਿਹਾ ਤੇ ਉਹਨਾਂ 'ਚ ਮੀਟਰ ਲੱਗਣਾ ਸ਼ੁਰੂ ਲਾਉਣੇ ਨੇ ਸਭ ਤੋਂ ਪਹਿਲਾਂ ਸਰਕਾਰੀ ਮਹਿਕਮਿਆਂ 'ਚ, ਤੇ ਜੇ ਉਹ ਪੈਸੇ ਪਾਉਣਗੇ ਤੇ ਉਹਨਾਂ ਦੀ ਬੱਤੀ ਜਗੇਗੀ। ਤੇ ਸਰਕਾਰ ਦੀ ਇੱਥੋਂ ਤੱਕ ਵੇਖੋ ਵੀ ਬੱਤੀ ਜਿਹੜਾ ਨੇ ਸਪਲਾਈ ਕਰਨੀ ਆ ਮਹਿਕਮਾ, ਉਹਨਾਂ ਨੂੰ ਵੀ ਨਹੀਂ, ਪੀਸੀਐਲ ਜਿਹੜੇ ਮਹਿਕਮਾ ਆ ਉਹਨਾਂ ਨੂੰ ਵੀ, ਬਿਜਲੀ ਬੋਰਡ ਵਾਲਿਆਂ ਨੂੰ ਵੀ ਬੱਤੀ ਜਿਹੜੀ ਆਪਣੀ ਕਹਿਣੀ ਆ ਭਈ ਮੀਟਰ, ਇਹੋ ਮੀਟਰ ਲਾਉਣੇ ਆ। ਤੇ ਜਥੇਬੰਦੀਆਂ ਦੀ ਬੜੀ ਵੱਡੀ ਦਲੇਰੀ ਤੇ ਬੜੀ ਵੱਡੀ ਬਹਾਦਰੀ ਆ ਕਿ ਜਿਹਨਾਂ ਨੇ ਪੂਰੇ ਪੰਜਾਬ ਦੇ ਵਿੱਚ ਇਹ ਮੁਹਿੰਮ ਛੇੜੀ ਆ ਤੇ ਲੋਕ ਜਿਹੜੇ ਆ ਬੜੀ ਵੱਡੀ ਗਿਣਤੀ ਵਿੱਚ ਇਹ ਮੀਟਰ ਲਾਹ ਲਾਹ ਕੇ ਤੇ ਐਸਡੀਓ ਦੇ ਦਫ਼ਤਰ ਤੇ ਜਮ੍ਹਾਂ ਕਰਾ ਰਹੇ ਆ। ਆ ਸਾਡੇ ਨਿਹੰਗ ਸਿੰਘ ਸਰਦਾਰ ਨਰਿੰਦਰ ਸਿੰਘ ਜੀ ਅਮੀਪੁਰ ਤੋਂ ਸਾਹਮਣੇ ਬੈਠੇ ਆ। ਇਹਨਾਂ ਦੀ ਕਮੇਟੀ ਬਣੀ ਨੂੰ ਅਜੇ ਥੋੜ੍ਹੇ ਦਿਨ ਹੀ ਹੋਏ ਆ, 10-15 ਦਿਨ ਹੀ, ਤੇ ਇਹਨਾਂ ਨੇ 26 ਮੀਟਰ ਲਾਹ ਕੇ, ਦੇਖੋ, 26 ਮੀਟਰ ਆਪਣੇ ਪਿੰਡ ਚੋਂ ਲਾਹੇ ਨੇ ਇਹਨਾਂ ਨੇ। ਤੇ ਅਮੀਪੁਰ ਅਸੀਂ ਪਰਸੋਂ ਜਮ੍ਹਾਂ ਕਰਾ ਕੇ ਆਏ, 2 ਮੀਟਰ ਦੀਦਾਰ ਸਿੰਘ ਕਾਦੀਆਂ ਵਾਲੀ ਦੇ ਨਾਲ ਹਨ। ਉਹਨਾਂ ਨੂੰ ਮੈਂ ਆਖਿਆ ਮੈਂ ਹੋਰ ਵੀ ਲਾਹੋ ਤੁਸੀਂ ਮੀਟਰ ਜਿੰਨੇ ਹੈ ਨਾ, ਤੇ ਉਹ ਕਹਿ ਦਿੰਦੇ ਆ ਬਹੁਤੇ ਸਾਡੇ ਆਪਣੇ ਆਗੂ ਜਿਹੜੇ ਕਹਿੰਦੇ ਵੀ ਯਾਰ ਲੋਕੀ ਲੁਹਾਉਂਦੇ ਨਹੀਂ। ਲੋਕੀ ਤਾਂ ਨਹੀਂ ਲੁਹਾਉਂਦੇ ਵੀ ਤੁਸੀਂ ਪ੍ਰਚਾਰ ਨਹੀਂ ਕਰਦੇ। ਜਦੋਂ ਤੁਸੀਂ
ਕੇ ਬੈਠੇ ਬਹੁਤ ਹੀ ਸਤਿਕਾਰਯੋਗ ਕਿਸਾਨ ਵੀਰੋ ਤੇ ਮਜ਼ਦੂਰ ਭਰਾਓ, ਫਤਿਹ ਬੁਲਾਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਪਹਿਲਾਂ ਮੀਟਰਾਂ ਦੇ ਉੱਤੇ ਸਤਨਾਮ ਸਿੰਘ ਨੇ ਦੱਸਿਆ ਵੀ ਮੀਟਰਾਂ ਦੇ ਬਾਰੇ ਦੇਖੋ, ਜਿਨ੍ਹਾਂ ਪਿੰਡਾਂ ਦੇ ਵਿੱਚ ਤੇ ਲੋਕ ਥੋੜ੍ਹੀ ਜਿਹੀ ਸਮਝ ਰੱਖਦੇ ਆ, ਚੰਗੀ ਗੱਲ ਆ। ਇਹ ਇੱਕ ਵਿਰੋਧ ਆ, ਇੱਕ ਬਗਾਵਤ ਚਾਹੀਦਾ ਅਸੀਂ ਸਰਕਾਰ ਨਾਲ ਕਰਨਾ, ਬੜੀ ਵੱਡੀ ਬਗਾਵਤ ਹੈ। ਤੇ ਸਰਕਾਰ ਨੂੰ ਵੀ ਪਤਾ ਲੱਗਣ ਡਿਆ ਵੀ ਪੰਜਾਬ ਇਹੋ ਜਿਹਾ ਸੂਬਾ ਵਾ ਤੇ ਇਹਨੇ ਅੜ ਜਾਣਾ ਵਾ ਹਰ ਕੰਮ 'ਚ। ਅਸੀਂ ਅੱਗੇ ਵੀ ਲੱਤਾਂ ਅੜਾਉਂਦੇ ਹੀ ਰਹਿੰਦੇ ਆ ਤੇ ਹੁਣ ਵੀ ਇਹ ਇੱਕ ਬੜਾ ਵੱਡਾ ਮੁੱਦਾ ਵਾ। ਸਰਕਾਰ ਦੇ ਕੰਮ ਨੂੰ ਫੇਲ ਕਰ ਦੇਣਾ, ਉਹਨਾਂ ਆਪਣੇ ਆਪ ਚ ਲਾਉਣੇ ਚਾਲੂ ਕੀਤੇ ਆ ਤੇ ਅਸੀਂ ਉਹਨਾਂ ਨੂੰ ਫੇਲ ਕਰਨ ਡਏ ਆ ਤੇ ਅਸੀਂ ਇਹ ਨਹੀਂ ਲੱਗਣ ਦੇਣੀ। ਸਾਨੂੰ ਨਹੀਂ ਇਹ ਮਾਫ ਆਉਣੀ ਤੇ ਮਾਫ ਵਾਕਿਆ ਹੀ ਨਹੀਂ ਵੀਰੋ ਹੋਣੇ ਜੇ ਕਿਤੇ ਲੱਗ ਜਾਂਦੇ ਆ। ਅਸੀਂ ਵੇਖਣ ਡਏ ਆ ਵੀ ਫੋਨਾਂ ਵਾਲਾ ਹਾਲ ਹੋ ਜਾਣਾ। ਤੇ ਫੋਨ ਤੇ ਅਸੀਂ ਪਹਿਲੋਂ ਆ ਜਿਹੜੀਆਂ ਕਈ ਸਿੰਮਾਂ ਉਹ ਫ੍ਰੀ ਲੋਕ ਉਹ ਦਿੰਦੇ ਸੀ ਕੰਪਨੀਆਂ ਵਾਲੇ, ਉਦੋਂ ਉਹਨਾਂ ਚਾਲੂ ਕਰਨਾ ਸੀ ਤੁਹਾਨੂੰ, ਤੇ ਮੁੜ ਕੇ ਹੌਲੀ ਹੌਲੀ ਵਧਾਈ ਜਾਣ ਡਿਆ ਤੇ ਹੁਣ ਤੇ ਬਿਲਕੁਲ ਹੀ ਕੰਮ ਬਹੁਤ ਗਾਂਹ ਚੱਲ ਗਿਆ ਵੀ 100।
ਹੋਰ ਇੱਕ ਕੱਲ੍ਹ ਪਰਸੋਂ ਵੀਡੀਓ ਆਈ ਆ, ਪਤਾ ਨਹੀਂ ਕਿਹੜੀ ਸਟੇਟ ਦੀ ਆ, ਉੱਥੇ ਉਹ ਆਪਣਾ ਤਮਲਾ ਚਮਲਾ ਸਾਰਾ ਚੁੱਕ ਕੇ ਜਿੱਥੋਂ ਮੀਟਰ ਨਹੀਂ ਬਾਹਰ ਕੱਢੇ, ਇਦਾਂ ਉਹ ਲੈ ਆਂਦੇ ਨੇ ਉਹਨਾਂ ਨੇ ਘਰ ਘਰ ਜਾ ਕੇ ਚਿੱਪ ਵਾਲੇ ਮੀਟਰ ਲਾ ਕੇ ਬਾਹਰ। ਕਈਆਂ ਸੂਬਿਆਂ ਦੇ ਵਿੱਚ ਬੜਾ ਕੰਮ ਤੇਜ਼ ਹੋ ਗਿਆ। ਇਹ ਦਿਨਾਂ ਵਾਲੀ ਗੱਲ ਹੋ ਗਈ ਆ ਕਈਆਂ ਸੂਬਿਆਂ ਦੇ ਵਿੱਚ। ਵਾਕਿਆ ਗੱਲ ਠੀਕ ਆ, ਜੇ ਤੁਸੀਂ ਥੰਮ ਪਾਓਗੇ ਤੇ ਬਚ ਸਕੋਗੇ, ਨਹੀਂ ਤੇ ਇਹ ਜਿਹੜੀ ਬਿਜਲੀ ਆ, ਇਹ ਅਮੀਰ ਘਰਾਂ ਦਾ ਸ਼ਿੰਗਾਰ ਬਣ ਕੇ ਰਹਿ ਜਾਣੀ। ਇੱਥੇ ਸਾਡੇ ਬੜੇ ਵੀਰ ਕਹਿਣਗੇ ਵਿੱਚ ਸਾਨੂੰ ਵੀ ਬੜਾ ਪ੍ਰਚਾਰ ਕਰੀਦਾ ਤੇ ਸਾਨੂੰ ਵੀ ਕਹਿ ਦਿੰਦੇ ਨੇ ਆਪਾਂ ਤਾਰ ਲਾਂਗੇ ਬਿੱਲ। ਉਹ ਤਾਰ ਤੇ ਲਵਾਂਗੇ। ਮੈਂ ਕਈ ਵਾਰੀ ਕਹਿੰਦਾ ਵੀ ਜੇ ਤੁਸੀਂ ਤਾਰ ਲਓਗੇ ਤੇ ਤਾਰਨ ਨੂੰ ਸ਼ਾਇਦ ਆਪਾਂ ਵੀ ਤਾਰ ਲਈਏ, ਮਹਾਰਾਜ ਨੇ ਬੜਾ ਕੁਝ ਦਿੱਤਾ, ਪਰ ਤਰਦਾ ਨਹੀਂ ਜੀ। ਜਦੋਂ ਅਗਲਾ ਕਹੇ ਫਿਰ ਟੱਕਰ ਤੇ ਲੈਣੀ ਪੈਂਦੀ ਆ। ਤੁਸੀਂ ਕਹੋਗੇ ਇੰਨੀ ਗੱਲ ਕਿਉਂ ਨਹੀਂ ਕਹੀ, ਜੇ ਤੁਸੀਂ ਕਹੋਗੇ ਤੇ ਕਹਿਣ ਨੂੰ ਤੇ ਕੰਮ ਕਹਿਣਾ ਹੀ ਪੈਂਦਾ। ਅੱਜ ਕੱਲ੍ਹ ਤੇ ਕਈ ਵਾਰੀ ਮੈਂ ਕਹਿੰਦਾ ਅੱਜ ਕੱਲ੍ਹ ਦਿਹਾੜੀ ਲਾਉਣ ਵਾਲਾ ਵੀ ਬੰਦਾ ਕਿਸੇ ਕੋਲ ਗੱਲ ਨਹੀਂ ਸੁਣਦਾ, ਪਰ ਤਰਦਾ ਨਹੀਂ ਜੀ। ਫੋਨ ਹੀ ਵੇਖੋ ਆ ਜਿਹੜੇ ਇਹਨਾਂ ਨੇ ਬਾਬਾ ਜੀ ਕੋਲ ਜਿਹੜਾ ਫੋਨ ਹੈ ਛੋਟਾ, ਉਹਨਾਂ 150 ਰੁਪਏ ਵਾਲੀ ਗੱਲ ਕੀਤੀ। ਬਹੁਤੇ ਤੁਹਾਡੇ ਕੋਲ ਵੱਡੇ ਫੋਨ ਨੇ, ਘੱਟੋ ਘੱਟ 350 ਨਾਲ ਰੀਚਾਰਜ ਹੁੰਦਾ। ਜਿਹੜਾ ਉਹਦੇ ਤੋਂ 350 ਤੋਂ ਉੱਪਰ ਕਰਦਾ, ਉਹਦੀ ਭਾਵੇਂ ਉਹਦੀ ਅਨਲਿਮਟਿਡ ਆ, ਉਹ ਤੁਸੀਂ ਕਿੰਨਾ ਵੀ ਕਰ ਸਕਦੇ ਹੋ, ਹਨਾ? ਤੇ ਜਿਹੜੇ ਆਹ
ਉਹਦਾ ਹੀ 5 ਤਰੀਕ ਦਾ ਸੱਦਾ ਇਹਨਾਂ ਦਾ ਘਿਰਾਓ ਆ ਤੇ ਉੱਥੇ ਆਪਾਂ ਸਾਰੇ ਆਪਣੇ 10 ਕੁ ਜੀ ਲੈ ਕੇ ਤੇ ਜਦੋਂ ਉਧਰ ਬੱਸ ਹੋ ਜਾਏਗੀ ਤੁਹਾਡੀ ਤੇ ਫਿਰ ਬੱਸ ਤੇ ਚੱਲ ਜਾਂਗੇ ਤੇ ਆਪਣਾ ਹੀ ਸਾਧਨ ਲੈ ਕੇ ਜ਼ਰੂਰ ਪਹੁੰਚਾਂਗੇ।
ਠੀਕ, ਠੀਕ ਹੈ।
ਠੀਕ ਹੈ ਜੀ, ਵਾਹਿਗੁਰੂ ਜੀ ਕਾ
ਬਹੁਤ ਬਹੁਤ ਧੰਨਵਾਦ ਜੀ।
ਉਦੋਂ ਕਰ ਲਾਂਗੇ ਨਾ, ਜੇ ਜਗ੍ਹਾ ਹੋਏਗੀ ਨਹੀਂ ਤੇ ਫਿਰ
ਉਧਰ ਵੇਖ ਲਾਂਗੇ, ਜੇ ਉਧਰ ਨੂੰ ਬੱਸ ਕੋਈ ਹੋਏਗੀ ਫਿਰ, ਨਹੀਂ ਤਾਂ ਆਪਣਾ ਸਾਧਨ ਲੈ ਕੇ।
ਸਰਦਾਰ ਨਰਿੰਦਰ ਸਿੰਘ ਜੀ ਅਮੀਪੁਰ, ਜੋ ਖਾਲਸਾ ਫੌਜ ਹੈ, ਜਿਹਨਾਂ ਨੇ ਬੜੇ ਆਪਣਾ ਜਥੇਬੰਦੀ ਨੂੰ ਚੜ੍ਹਦੀ ਵਾਲੇ ਪਾਸੇ ਲੈ ਕੇ ਜਾ ਰਹੇ ਆ। 10 ਆਦਮੀਆਂ ਦੀ ਗਿਣਤੀ ਲਿਖਾਈ ਹੈ ਇਹਨਾਂ ਨੇ। ਤੇ ਹੁਣ ਬਾਬਾ ਕਰਨੈਲ ਸਿੰਘ ਜੀ ਆਉਣ, ਉਹ ਵੀ ਆਪਣੇ ਵਿਚਾਰਾਂ ਦੀ ਸਾਂਝ ਪਾਉਣ। ਹੋਰ ਕਿਹੜਾ ਪਿੰਡ ਰਹਿ ਗਿਆ ਹੋਰ ਜੀ?
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਤਿਕਾਰਯੋਗ ਗੁਰੂ ਰੂਪ ਪਿਆਰੀ ਸਾਧ ਸੰਗਤ ਜੀ, ਕਿਸਾਨ ਭਰਾਓ, ਮਜ਼ਦੂਰ ਭਰਾਓ, ਮੇਰੇ ਤੋਂ ਪਹਿਲਾਂ ਕਾਫੀ ਬੁਲਾਰੇ ਬੋਲ ਕੇ ਗਏ ਨੇ, ਤੁਹਾਨੂੰ ਹਸਾਇਆ ਵੀ ਆ, ਇਹਨਾਂ ਦੇ ਕਾਰਨ ਵੀ ਦੱਸੇ ਆ। ਮੈਂ ਕਹਿੰਦਾ ਜਿੰਨਾ ਪੰਜਾਬ 'ਚ ਗੰਦ ਪਿਆ ਦਾ ਨਾ ਇਸ ਟਾਈਮ, ਜਿੰਨਾ ਗੰਦ ਪਿਆ, ਦੁਹਾਈ ਰੱਬ ਦੀ ਜੇ, ਪਤਾ ਨਹੀਂ ਕਿਸੇ ਨਾਲ ਕੀ ਹੋ ਜਾਣਾ, ਜਿਹੜਾ ਸਵੇਰੇ ਘਰੋਂ ਜਾਂਦਾ ਉਹਨੂੰ ਵਾਪਸ ਆਉਣਾ ਜਾਂ ਨਹੀਂ ਆਉਣਾ। ਮੈਂ ਸਵੇਰੇ ਵੀਡੀਓ ਵੇਖਣ ਡਿਆ ਤੜਕੇ ਉੱਠ ਕੇ ਨਿਤਨੇਮ ਤੋਂ ਬਾਅਦ, ਲੁਧਿਆਣੇ ਇੱਕ ਟੈਕਸੀ ਵਾਲਾ ਸੀ, ਟੈਕਸੀ ਨਾਲ ਟੈਕਸੀ ਵੱਜ ਗਈ। ਉਹ ਦੂਜੇ ਟੈਕਸੀ ਵਾਲੇ ਨੇ ਪੁਲਿਸ ਸੱਦ ਲਈ। ਸੱਦ ਕੇ ਤੇ ਉਹਦਾ ਉਹ ਹਸ਼ਰ ਕੀਤਾ, ਥਾਣੇ ਜਾ ਕੇ ਸਾਰੇ ਕੱਪੜੇ ਲਾਹ ਕੇ ਕੁੱਟਿਆ, ਪਲਾਸ ਨਾਲ ਉਹਦੇ ਨਹੁੰ ਕੱਢੇ, ਪਲਾਸ ਨਾਲ ਨਹੁੰ ਕੱਢ ਕੇ ਸਾਰੀ ਰਾਤ ਬਾਹਰ ਸੁੱਟ ਛੱਡਿਆ। ਮੈਂ ਇੱਥੇ ਲਿਖਿਆ, ਜੇ ਅਗਰ ਜਥੇਬੰਦੀਆਂ ਨਾ ਹੋਣ, ਜਿਹੜੇ ਮਹਿੰਦੀਆਂ ਗਏ ਆ ਗੁਰਦੁਆਰਾ ਸਾਹਿਬ, ਸਾਡੇ ਸਿੱਖਾਂ ਦੀਆਂ ਕੁਰਬਾਨੀਆਂ, ਪੁੱਠੇ ਲਟਕੇ ਖੱਲਾਂ ਲੱਥੀਆਂ, ਇੱਥੇ ਇਹਨਾਂ ਰੁੱਖ ਵੇਖ ਕੇ ਨਾ ਤੇ ਸਾਡੀਆਂ ਖੱਲਾਂ ਲਾਹੁਣੀਆਂ ਨੇ। ਹਰ ਬੰਦੇ ਦੇ ਗਲ 'ਚ ਪਰਨਾ ਹੋਣਾ ਅੱਥਰੂ ਪੂੰਝਣ ਲਈ। ਅੱਜ ਤੇ ਅਸੀਂ ਲਾਹੇ ਆ। ਜਿਸ ਹਿਸਾਬ ਨਾਲ ਪੰਜਾਬ ਦੀ ਹਾਲਤ ਬਣ ਰਹੀ ਆ, ਧੰਨਵਾਦ ਕਰੀਏ ਪਹਿਲਾਂ ਅਸੀਂ ਆਪਣੇ ਆਪ ਦਾ ਵੀ ਅਸੀਂ ਜਥੇਬੰਦੀ 'ਚ ਆ। ਤੇ ਦੂਜਾ ਜਿਹੜਾ ਜਥੇਬੰਦੀ ਨੂੰ ਜੋੜਦਾ ਆ, ਇਹਦੇ ਵਿੱਚ ਉਹਨੂੰ ਸਮਝਾਉਂਦਾ ਆ ਤੇ ਆਉਂਦਾ ਉਹ ਕੰਮ ਕਰਦਾ ਭਲੇ ਦਾ। ਵਿਚਾਰਾਂ ਤੇ ਬੜੀਆਂ ਤਗੜੀਆਂ ਨੇ, ਉਦਾਹਰਨਾਂ ਦਈਏ ਤੇ ਟਾਈਮ ਬੜਾ ਲੱਗ ਜਾਣਾ, ਘੰਟਾ ਡੇਢ ਘੰਟਾ। ਤੁਸੀਂ ਆਪਣੇ ਗੁਰੂ ਦੇ ਦੱਸੇ ਰਾਹ ਤੇ ਚੱਲ ਰਹੇ ਜੇ ਆਪਣਾ।